ਪੈਸੇ ਕਿੰਨੇ ਲੈ ਲਾਂਗੇ ਇਹਦੇ?
ਪੈਸੇ ਬਸ ਹਾਂ ਜਾਂ ਨਾ ਛਪੰਜਾ ਹਜ਼ਾਰ ਰੁਪਏ ਵੀਰੇ।
ਫਿਕਸ ਜਾ।
ਫਿਰ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਜਵੰਦਾ ਪਿੰਡੀ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ। ਗਾਵਾਂ ਪੰਜ ਦਿਖਾਵਾਂਗੇ ਤੇ ਜਿਹੜੇ ਰੇਟ ਕਰਾਵਾਂਗੇ, ਰੇਟ ਕਰਾ ਦਾਂਗੇ ਸੱਜਣੋ ਹੈਰਾਨ ਕਰਨ ਵਾਲੀ ਰੁੱਤ ਦੇ ਹਿਸਾਬ ਨਾਲ। ਜਿਵੇਂ ਕੰਮ ਅੱਜ ਕੱਲ ਗਾਵਾਂ ਦਾ ਭਖਿਆ ਹੋਇਆ ਮੁੱਦਾ, ਜਿਵੇਂ ਕਹਿੰਦੇ ਭਗਵੰਤ ਮਾਨ ਵਾਲਾ ਮੁੱਦਾ ਭਖ ਰਿਹਾ, ਕੇਜਰੀਵਾਲ ਵਾਲਾ, ਉਹ ਸਿਸਟਮ ਹੀ ਆ ਗਾਵਾਂ ਦਾ ਵੀ ਐਂ ਭਖਿਆ ਹੋਇਆ ਸਿਸਟਮ। ਸ਼ੁਰੂ ਕਰ ਲਾਂਗੇ ਆ ਵੱਛੀ ਤੋਂ, ਬਾਕੀ ਬਾਈ ਨਾਲ ਕਰਾ ਦਾਂਗੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ, ਕਰਾ ਦਾਂਗੇ ਰੇਟ ਬਿਲਕੁਲ ਜਾਇਜ਼। ਆ ਜਾ ਸੁੱਖੇ, ਫਿਰ ਸੁੱਖੇ ਨਾਲ ਕਰਾਉਣੇ ਆ ਤੁਹਾਡੀ ਮੁਲਾਕਾਤ। ਪਲੇਅਰ ਵੀ ਰਿਹਾ ਸੁੱਖਾ ਪੁਰਾਣਾ। ਹੋਰ ਕਿਵੇਂ ਆ?
ਠੀਕ ਠਾਕ ਬਾਈ, ਬਹੁਤ ਵਧੀਆ, ਬਹੁਤ ਵਧੀਆ।
ਚੜ੍ਹਦੀ ਕਲਾ। ਸੁੱਖੇ, ਇੱਕ ਤਾਂ ਹੈਗਾ ਆਪਣਾ ਪਸ਼ੂਆਂ ਦਾ ਵਪਾਰ, ਹੋਰ ਨਾਲ ਕਾਹਦਾ ਕਾਹਦਾ?
ਟਰੈਕਟਰਾਂ ਦਾ ਵੀ ਹੈ ਬਾਈ, ਪਸ਼ੂਆਂ ਦਾ ਵੀ।
ਪਸ਼ੂਆਂ ਤੇ ਟਰੈਕਟਰਾਂ ਦਾ।
ਹਾਂ ਬਾਈ।
ਸੰਪਰਕ ਟਰੈਕਟਰ ਵਾਲੇ ਸੱਜਣ ਵੀ ਕਰ ਲਿਓ ਬਾਈ ਨਾਲ, ਹਨਾ?
ਹਾਂ, ਉਹ ਵੀ ਕਰ ਲਿਓ।
ਕਿਹੜੀਆਂ ਕਿਹੜੀਆਂ ਕੰਪਨੀਆਂ ਦੇ ਹੁੰਦੇ ਆ?
ਜੌਂਡੀਅਰ, ਹਾਲੈਂਡ ਅੱਠ ਸੌ ਪਚਵੰਜਾ, ਹਰੇਕ ਕੰਪਨੀ ਹੁੰਦੀ ਹੈ।
ਆਈਸ਼ਰ ਵੀ ਹੁੰਦਾ?
ਆਈਸ਼ਰ ਨਹੀਂ ਹੁੰਦਾ, ਵੱਡੇ ਵੱਡੇ ਹੀ ਹੁੰਦੇ ਨੇ।
ਆਈਸ਼ਰ ਕਿੰਨੇ ਕੁ ਪੈਸਿਆਂ ਵਾਲੇ?
ਪੰਜ ਲੱਖ, ਛੇ ਲੱਖ, ਚਾਰ ਲੱਖ ਤੋਂ ਸ਼ੁਰੂ ਹੋ ਜਾਂਦਾ।
ਠੀਕ ਹੈ ਗੱਲ।
ਹੂੰ।
ਸੰਪਰਕ ਟਰੈਕਟਰਾਂ ਵਾਲੇ ਵੀ ਕਰ ਲਿਓ, ਰੀਲ ਉਦਾਂ ਹੀ ਪਾ ਦਾਂਗੇ ਬਾਈ ਦੀ। ਤੇ ਇੱਥੋਂ ਕਰ ਲਈਏ ਸ਼ੁਰੂ?
ਇੱਥੋਂ ਕਰ ਲਓ ਬਾਈ।
ਤੋਰ ਖੋਲ ਕੇ। ਸੂਆ ਕਿਹੜਾ ਸੁੱਖੇ ਦਾ?
ਸੂਆ ਭਲੂਣ ਸੂੰਦੀ ਹੈ ਵੀਰੇ।
ਸੂਆ ਪਹਿਲਾ, ਦੰਦ ਤਾਂ ਨਹੀਂ ਕਰੇ ਚੈੱਕ ਇਹਦੇ?
ਨਾ, ਦੰਦ ਨਹੀਂ ਬਾਈ ਕਰਿਆ ਆਪਾਂ।
ਤਾਂ ਦੰਦ ਸੁੱਖਾ ਕਹਿੰਦਾ ਕਰੇ ਨਹੀਂ ਚੈੱਕ। ਸੂਆ ਪਹਿਲਾ ਤੇ ਚਮਕ ਚਮਕ ਬਾਡੀ ਚ ਆ ਗਈ ਫੁੱਲ, ਜਮਾ ਗੋਲ ਆ ਗਈ ਵੱਛੀ, ਜਿਵੇਂ ਆਪਾਂ ਕਹਿ ਦਿੰਦੇ ਵੀ ਸੇਠਾਂ ਦਾ ਸਰ੍ਹਾਣਾ ਹੁੰਦਾ ਬਾਹਲੇ ਰੁਪਈਆਂ ਵਾਲਿਆਂ ਦਾ। ਕਮਾਲ ਆ ਸੁੱਖੇ, ਇੱਥੋਂ ਦਿਨ ਕਿੰਨੇ ਕੱਢੂਗੀ?
ਮੈਂ ਹਫਤਾ ਮੰਨ ਲਾ ਵੀਰੇ।
ਇੱਕ ਹਫਤਾ।
ਹਫਤਾ ਤਾਂ ਮੌਜ ਨਾਲ ਹੀ ਲੈ ਜੂਗਾ।
ਦੁੱਧ ਕਿੰਨਾ ਕੁ ਪਾ ਸਕਦੀ ਹੈ, ਇੱਕ ਆਈਡੀਆ?
ਪੰਦਰਾਂ ਕਿਲੋ ਪਾ ਦੇ ਬਾਈ। ਹਾਂ, ਬਾਹਲੇ ਫਾਇਦਾ ਕੀ ਹੈ, ਬਾਹਲੇ ਵੱਡੇ ਕਪਾ ਪੰਦਰਾਂ।
ਪੰਦਰਾਂ ਕਿਲੋ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਗਾਵਾਂ ਬਾਈ ਦੇ ਘਰੋਂ ਜਿੰਨੀਆਂ ਦਿਖਾਵਾਂਗੇ ਦਿਖਾਵਾਂਗੇ ਸਾਰੀਆਂ ਗਰਮੀ 'ਚ ਚੱਲਣ ਵਾਲੀਆਂ, ਗਰਮੀ ਵਾਲੇ ਤੋਹਫੇ ਦਿਖਾਊਂਗਾ ਤੁਹਾਨੂੰ। ਥਣਾਂ ਦਾ ਗੈਪ ਆ ਜਿਹੜਾ, ਗੈਪ ਬਹੁਤ ਸੋਹਣਾ ਰੱਖੂਗੀ ਤੇ ਜਿਹੜਾ ਆਰਡਰ ਆ, ਆਰਡਰ ਦੀ ਸ਼ੇਪ ਵੀ ਸੋਹਣੀ ਆ ਤੇ ਰੱਖੂਗੀ ਵੀ ਤਕਰੀਬਨ ਤਕਰੀਬਨ ਫਿਕਸ ਜਿਹਾ ਆਰਡਰ। ਸਮੀ ਪਲੀ ਵੱਛੀ ਆ, ਫਿੱਕੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਨਾ ਨਾ ਵੀਰੇ, ਜਾਨ ਬਹੁਤ ਬਈ।
ਇੱਥੋਂ ਇੱਥੋਂ ਦਿਖਾ ਗਿਆ ਜੀ ਆਰਡਰ। ਓਏ ਆਰਡਰ ਬਣਾਊਗੀ ਫੁੱਲ ਚੌੜਾ ਤੇ ਜਾਨਵਰ ਹੈਗਾ ਚੰਗਾ ਤੇ ਇਹਦੀ ਫੈਟ ਪਰਸੈਂਟੇਜ ਆ ਜਿਹੜੀ, ਇਹਦੀ ਫੈਟ ਵੀ ਸੱਜਣੋਂ ਚੰਗੀ ਆਊਗੀ ਤੇ ਗਰਮੀ ਸਰਦੀ ਚੱਲੂਗੀ। ਬੱਚਾ ਜਰਸੀ ਦਾ ਵੀ ਚੰਗਾ ਪਾ ਦੂਗੀ, ਐਚ ਐਫ ਦਾ ਵੀ ਪਾ ਦੂਗੀ। ਬਾਕੀ ਮੇਨ ਗੱਲ ਆ ਜਿਹੜੀ ਸੂਆ ਪਹਿਲਾ, ਪੰਜ ਸੱਤ ਸੂਏ ਕਿਧਰੇ ਸੁੱਖੇ ਇਹ ਜਾਂਦੀ ਨਹੀਂ ਹਨਾ।
ਨਹੀਂ ਜਾਂਦੇ ਬਾਈ।
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਪੈਸੇ ਬਸ ਹਾਂ ਜਾਂ ਨਾ ਛਪੰਜਾ ਹਜ਼ਾਰ ਰੁਪਏ ਵੀਰੇ।
ਫਿਕਸ ਜਾ।
ਫਿਕਸ ਜਮਾ।
ਕੰਮ ਇਹ ਜੋ ਛੋਟ ਛੋਟ ਵਾਲਾ ਹੋਊਗਾ, ਜੇ ਤੁਸੀਂ ਕਹੋ ਵੀ ਬਾਈ ਨੇ ਛਪੰਜਾ ਕਹਿਤਾ ਵੀ ਪੰਜਾਹ ਦੀ ਗਾਂ ਦੇ ਦੂਗਾ, ਇਹ ਗਾਂ ਪੰਜਾਹ ਦੀ ਵੀ ਨਹੀਂ ਹੋਣੀ।
ਹਾਂ, ਛੋਟ ਵਾਲੀ ਬਾਈ। ਆ ਪੰਜਾਹ ਦੀ ਵੀ ਨਹੀਂ ਹੋਣੀ ਬਾਈ।
ਬਾਕੀ ਆਈਡੀਆ ਤੁਸੀਂ ਲਾ ਲਿਓ, ਕੱਲੀ ਛੋਟ ਛੋਟ ਵਾਲਾ ਕੰਮ ਆ। ਤੇ ਹੁਣ ਮਾਰਦੇ ਕਰੀ ਕੈਮਰਾ ਦੋ ਨੰਬਰ ਵਾਲੀ ਤੇ ਤੋਰ ਦੇ ਬਾਈ ਖੋਲ ਕੇ।
ਤੋਰ ਵੀਰੇ।
ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂ ਵੀਰੇ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀ ਹਫਤਾ ਦਸ ਦਿਨ ਮੰਨ ਲੈ।
ਆ ਤੇ ਇੱਕ ਖਾਸੀਅਤ ਆ ਇਹਨਾਂ ਗਾਵਾਂ ਦੀ ਵੀ ਆਰਡਰ ਨੇ ਜਿਹੜੇ ਆਰਡਰ ਤਕਰੀਬਨ ਤਕਰੀਬਨ ਬਾਈ ਫਿਕਸ ਜੇ ਨੇ, ਕਿਉਂਕਿ ਫਿਕਸ ਆਰਡਰ ਦਾ ਇਹ ਫਾਇਦਾ ਹੁੰਦਾ ਵੀ ਫਿਕਸ 'ਚ ਮਸਟੈਟਸ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਆ। ਥਣ ਆ ਗਿਆ ਮੁੱਠੀ ਦੀ ਚਬਾਈ ਵਾਲਾ, ਕੱਦ ਵੱਛੀ ਦਾ ਚੰਗਾ ਤੇ ਓਵਰ ਫੈਟ ਆ ਜਿਹੜੀ ਉਹ ਕਿਸੇ ਵੀ ਪਸ਼ੂ ਦੇ ਨਹੀਂ ਹੈਗੀ, ਹੈ ਨਾ?
ਨਾ ਨਾ।
ਓਵਰ ਫੈਟ ਨਹੀਂ ਹੈਗੀ, ਇਹ ਚਾਰ ਨਾਲ ਨਹੀਂ ਪਾਲੀਆਂ ਹੋਈਆਂ, ਇਹ ਦਾਣੇ ਨਾਲ ਪਲੀਆਂ ਹੋਈਆਂ ਵਹਿੜਾਂ ਨੇ। ਦੁੱਧ ਵੀ ਚੰਗਾ ਪਾਉਣਗੀਆਂ, ਕੁਆਲਿਟੀ ਵੀ ਚੰਗੀ ਆ। ਤੇ ਬਾਕੀ ਮੇਨ ਗੱਲ ਆ ਗਈ ਜਿਹੜੀ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਗਰਮੀ 'ਚ ਚੱਲਣ ਵਾਲੀਆਂ ਗਾਵਾਂ ਨੇ, ਕੱਦ ਕਾਠ ਵੀ ਫੁੱਲ ਆ ਗਿਆ, ਲੰਬੀ ਵੀ ਫੁੱਲ ਆ ਤੇ ਆਰਡਰ ਦਾ ਸਾਈਜ਼ ਵੀ ਸੋਹਣਾ ਤੇ ਥਣ ਦੀ ਸ਼ੇਪ ਵੀ ਸੋਹਣੀ ਰੱਖਦੀ ਆ।
ਇਹ ਦੁੱਧ ਕਿੰਨਾ ਪਾ ਸਕਦੀ ਆ?
ਇਹ ਬਾਈ ਪਾ ਦੂ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ।
ਮੌਜ ਨਾਲ ਸੌਖਾ ਹੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਵੀ ਇਹਦਾ ਲਵਾਂਗੇ, ਇਹਦਾ ਵੀ ਉਨੀ ਬਸ ਛਪੰਜਾ ਹਜ਼ਾਰ ਰੁਪਇਆ।
ਛਪੰਜਾ ਇਹਦਾ ਵੀ।
ਛਪੰਜਾ ਇਹਦਾ ਵੀ
ਜੇ ਜੋੜਾ ਲੈਣਾ ਹੋਇਆ ਕਿਸੇ ਨੇ ਇੱਕ ਲੱਖ ਬਾਰਾਂ ਦਾ ਹੋ ਗਿਆ ਤੇਰੇ ਹਿਸਾਬ ਨਾਲ।
ਕਰ ਦਾਂਗੇ ਮਾਨ ਤਾਨ, ਜਿਵੇਂ ਕਹੇਗਾ ਉਵੇਂ, ਜਿਵੇਂ ਕਹੇਗਾ ਉਵੇਂ ਕਰਦਾ ਯਾਰ, ਇਹ ਤਾਂ ਬਸ ਫਤਿਹ ਹੀ ਕਰਨਾ ਕੰਮ ਆ, ਬਸ ਸਮਝ ਲੈ ਆਪ ਹੀ ਤੂੰ।
ਫਤਿਹ ਕਰਨਾ, ਮਿਸ਼ਨ ਫਤਿਹ ਕਰਨਾ। ਚਾਰ ਛੱਡ ਦਾਂਗੇ ਜੋੜੇ ਚੋਂ ਹੈ ਲੈ ਰੁਪਈਆ ਚਾਰ ਹਜ਼ਾਰ ਦੀ ਮਾਫੀ ਕਰਾਤੀ ਜੋੜੇ ਚੋਂ ਤੁਹਾਨੂੰ, ਜੇ ਕਿਸੇ ਭਰਾ ਨੇ ਜੋੜਾ ਇਕੱਠਾ ਲੈਣਾ ਹੋਇਆ।
ਛੜਾ ਦੀ ਛੜਾ ਦੀ ਕੋਈ ਚੱਕਰ ਨਹੀਂ। ਨਾ, ਏਦੂ ਏਦੂ ਜ਼ਿਆਦਾ ਨਹੀਂ ਹੋਣਾ ਬਸ।
ਉਦੋਂ ਜ਼ਿਆਦਾ ਤੰਗ ਨਾ ਕਰਿਓ, ਉੱਥੇ ਤਾਂ ਉਹੀ ਗੱਲ ਆ ਵੀ ਸਿਰ ਹੀ ਹੋ ਗਈ ਗੰਢ ਜਮਾ, ਸੁੱਖੇ ਦਾ ਕਹਿਣ ਦਾ ਭਾਵ। ਤੇ ਹੁਣ ਗੈਰੀ ਆ ਬੱਚੀ ਤੇ ਮਾਰਦੇ ਕੈਮਰਾ, ਪਹਿਲਾਂ ਇਹਦੇ ਥਣ ਦੇ ਸਾਈਜ਼ ਹੀ ਦਿਖਾ ਦੇ ਯਾਰ, ਆਰਡਰ ਕੁਆਲਿਟੀ ਤੇ ਮਾਰਦੇ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਗੁਲਾਬੀ ਥਣ ਆ ਗਿਆ। ਥਣ ਦਾ ਗੈਪ ਵੀ ਫੁੱਲ ਬਣਾਊਗੀ ਕਿਉਂਕਿ ਹਲੇ ਨੇ ਰੈਡੀ ਹੋਣਾ ਬਾਈ, ਕੱਢਦੀ ਆ ਦਿਨ ਹਨਾ, ਕਿੰਨੇ ਦਿਨ ਕੱਢ ਦੂਗੀ?
ਹਾਂ ਤਾਂ ਕੱਢੂ ਹਫਤਾ ਹਫਤਾ ਵੀਰੇ, ਹਫਤਾ ਮੌਜ ਨਾਲ ਸੌਖਾ ਹੀ।
ਤੋਰ ਖੋਲ ਕੇ ਜੋਬਰਾ। ਇਹਦੇ ਚ ਆ ਗਿਆ ਜਿਵੇਂ ਆਪਾਂ ਗੱਲ ਕਰ ਲਈਏ ਐਚ ਐਫ ਆ ਗਈ, ਥੋੜੀ ਜਿਹੀ ਜਰਸੀ ਆ ਗਈ, ਐਰ ਸ਼ਹਿਰ ਆ ਗਈ ਹਨਾ।
ਖੋਲੀ ਬਈ।
ਇਹਦੇ ਚ ਕੰਪਨੀਆਂ ਆ ਗਈਆਂ ਤਿੰਨ ਤੋਂ ਚਾਰ, ਤਿੰਨਾਂ ਚਾਰਾਂ ਕੰਪਨੀਆਂ ਦਾ ਸੀਮਨ ਜਿਹੜੀ ਜਿਹੜੀ ਦਾ ਵੀ ਲਾ ਦਿਆ ਕਰੋਗੇ ਬੱਚਾ ਉਦਾਂ ਦਾ ਪਾ ਦੂਗੀ।
ਹਾਂ
ਤੇ ਆ ਗਈ ਵਜਨ ਵਾਲੀ, ਚਮਕ ਚਮਕ ਵੀ ਫੁੱਲ ਆ ਗਈ ਤੇ ਦੁੱਧ ਵੀ ਇਹ ਚੰਗਾ ਪਾ ਸਕਦੀ ਆ।
ਹਾਂ ਚੰਗਾ ਬਾਬੂ ਜੀ ਦਾ।
ਇਹਦੀ ਕੀ ਰਿਪੋਰਟ ਆ ਦੁੱਧ ਦੀ?
ਇਹ ਦੇ ਦੂ ਬਾਈ ਵੀਹ ਬਾਈ ਕਿਲੋ।
ਵੀਹ ਬਾਈ ਕਿਲੋ ਦੇ ਸਕਦੀ ਆ ਇਹ ਚ, ਕਿਉਂਕਿ ਦੋ ਤਿੰਨ ਨਸਲਾਂ ਆ ਗਈਆਂ ਨਾ।
ਹਾਂ ਮੌਜ ਨਾਲ ਹੀ, ਮੌਜ ਨਾਲ ਹੀ, ਕੱਚੀ ਹੈ। ਹਾਂ ਕੱਚੀ ਹੈ।
ਦੁੱਧ ਪਾਊ ਵੀ ਚੰਗਾ ਜਿਵੇਂ ਐਚ ਐਫ ਆ ਗਈ ਤੇ ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕ੍ਰੋਸ ਆ ਗਿਆ ਹਨਾ, ਕ੍ਰੋਸ ਨਾਲ ਫੈਟ ਵਧਾ ਦੂਗੀ ਬਾਈ।
ਹੂੰ ਵੱਡੀ ਬੁੱਢੀ ਬਹੁਤ ਹੈ ਬਾਈ, ਜਾਨ ਜੂਨ ਬਹੁਤ ਹੈ।
ਆ ਕੱਦ ਵੀ ਫੁੱਲ ਆ ਗਿਆ ਤੇ ਵਜਨ ਵਜੂਦ ਵਾਲੀ ਬੈੜ ਆ ਗਈ, ਜਿਵੇਂ ਚਮਕ ਚਮਕ, ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਨਾ ਵੀ ਜਿਹੜੀ ਫਸਲ 'ਚ ਘਾਟ ਹੁੰਦੀ ਆ ਸੁੱਖੇ, ਤਾਂ ਫਸਲ ਵੀ ਪੀਲੀ ਜਿਹੀ ਹੋ ਜਾਂਦੀ ਆ।
ਹੂੰ ਹੂੰ। ਹਾਂ ਹੋ ਜਾਂਦੀ ਹੈ।
ਆ ਇਹਦੇ 'ਚ ਮੈਗਜ਼ੀਨ ਵਾਲੀ ਘਾਟ ਨਹੀਂ ਹੈਗੀ, ਇਹਦੇ 'ਚ ਘਾਟ ਨਹੀਂ ਹੈਗੀ ਕਿਸੇ ਚੀਜ਼ ਦੀ, ਇਹ 'ਚ ਚਮਕ ਦਮਕ ਤਾਂ ਹੈਗੀ।
ਹੂੰ। ਹਾਂ
ਬੰਦੇ ਦੇ ਵੀ ਚਿਹਰੇ ਤੇ ਰੌਣਕ ਉਸੇ ਦੀ ਹੁੰਦੀ ਹੈ ਜਿਹੜੇ ਦੇ ਸਰੀਰ 'ਚ ਕਿਸੇ ਤੱਤ ਦੀ ਕੋਈ ਘਾਟ ਨਾ ਹੋਵੇ। ਤੇ ਆਰਡਰ ਇਹ ਰੱਖੂਗੀ ਤਕਰੀਬਨ ਫਿਕਸ ਜਾਂ ਤੇ ਜਿਵੇਂ ਵਪਾਰੀ ਕਹਿੰਦੇ ਹੁੰਦੇ ਆ ਵੀ ਬਣੂਗੀ ਫੁੱਲ ਯਾਰਾ।
ਇਸ ਯਾਰ ਰੱਖੂਗਾ ਵੀਰੇ।
ਤੇ ਬੱਚੀ ਇਹ ਵੀ ਸ਼ਾਨਦਾਰ ਆ ਗਈ। ਇਹਦੇ ਸੁੱਖੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ ਬਾਈ ਹਾਂ ਜਾਂ ਨਾ ਅਠਾਹਠ ਹਜ਼ਾਰ ਰੁਪਇਆ।
ਦੋ ਘੱਟ ਸੱਤਰ ਪੰਜਾਬੀ 'ਚ ਕਹਿ ਲਈਏ, ਥੋੜਾ ਬਹੁਤਾ ਵਿੱਚ ਛੋਟ ਛੱਪਾ ਜਾ ਆ, ਛੋਟ ਛੱਪੇ ਵਾਲਾ ਸਿਸਟਮ ਹੀ ਆ।
ਹਾਂ ਦੋ, ਹਾਂ ਬਸ ਦੋ ਘੱਟ ਮਾੜਾ ਮੋਟੀ ਹੋਊ, ਬਾਹਲਾ ਵੱਡਾ ਨਹੀਂ ਹੋਣਾ ਬਾਈ। ਹਾਂ ਹਾਂ ਹੋ ਜੂ, ਐਂ ਤਾਂ ਕਰਾਂਗੇ, ਐਂ ਤਾਂ ਕੋਈ ਨਾਲੋਂ ਬੰਦਾ ਆਊਗਾ।
ਠੀਕ ਠੀਕ ਆ, ਠੀਕ ਆ ਗੱਲ। ਹਾਂ ਬਾਈ ਦਾ ਕਹਿਣ ਦਾ ਇਹ ਭਾਵ ਆ ਵੀ ਯਾਰ ਮੋੜਦੇ ਨਹੀਂ ਹੈਗੇ, ਉੱਨੀ ਇੱਕੀ ਦਾ ਬੱਟਾ ਹੋਇਆ ਜੇ ਉਹੀ ਉਹੀ ਗੱਲ ਆ ਵੀ ਦਸ ਤੋਂ ਵੀਹ ਦਾ ਫਰਕ ਹੋਇਆ ਹਨਾ, ਫੇਰ ਤਾਂ ਉਹ ਆਪ ਹੀ ਸਿਆਣਾ ਹੋਊਗਾ ਯਾਰ ਜਿਹੜਾ ਭਰਾ ਇਹ ਚੀਜ਼ਾਂ 'ਚ ਵੀ ਕਹੂਗਾ ਵੀ ਇਹਦਾ ਰੇਟ ਵੀ ਤੇਜ਼ ਆ ਹੁਣ।
ਹਾਂ ਮੋੜਦੇ ਨਹੀਂ ਹੈਗੇ, ਹਾਂ ਫੇਰ ਨਹੀਂ। ਹਾਂ ਹਾਂ ਫੇਰ ਨਹੀਂ। ਹਾਂ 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 ਹੂੰ ਹੂੰ।
ਤੇ ਹੁਣ ਆ ਜਾ ਕਰੀ ਚਾਰ ਨੰਬਰ ਵਾਲੀ ਤੇ, ਜਦ ਇਹਦੀ ਕਿਹੜੀ ਕੰਪਨੀ ਆ ਗਈ ਸੁੱਖੇ?
ਇਹ ਐਰ ਸ਼ਹਿਰ ਚ ਆ ਗਈ ਬਾਈ, ਜਰਸੀ ਦਾ ਕ੍ਰੋਸ।
ਆ ਜਰਸੀ ਕ੍ਰੋਸ ਆ ਗਈ ਹੈ ਨਾ, ਥਣ ਦਾ ਸਾਈਜ਼ ਸੋਹਣਾ ਰੱਖਦੀ ਹੈ ਨਾ।
ਹਾਂ ਹਾਂ ਬਹੁਤ ਸੋਹਣਾ।
ਤੋਰ ਦੇ ਸੈਂਟੀ ਸਿਆਂ ਖੋਲ ਕੇ ਫਿਰ। ਇਹਦਾ ਸੂਆ ਕਿੰਨੇ ਦਿਨ ਪੈਂਡਿੰਗ ਨੇ ਇਹਦਾ?
ਇਹਦਾ ਦੂਜਾ ਵੀਰੇ, ਇਹਦਾ ਹਫਤਾ ਦਸ ਦਿਨ ਹਫਤਾ।
ਗੱਡ ਮੋਗੇ ਚ ਵਾਈ ਜੇ ਨਾ,
ਹੂੰ ਆ ਲੇਵਾ ਲੂਆ ਬਾਈ ਭਰਿਆੜੀ ਲਾ ਦੂ ਜਮਾ
ਲੇਵਾ ਬਣਾਊਗੀ ਫੁੱਲ।
ਫੁੱਲ ਜਮਾ ਹੈ ਨਾਲ ਤਾਂ ਝੋਲੀ ਝੋਲੀ ਬਾਹਲੀ ਪਈ ਹੈ,
ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਬੱਚੀ ਦਾ ਤੇ ਕੱਦ ਵੀ ਦਰਮਿਆਨਾ ਆ ਗਿਆ ਜਰਸੀ ਨਾਲ ਦਾ ਤੇ ਵਜੂਦ ਫੁੱਲ ਆ ਗਿਆ, ਜਿਵੇਂ ਆਪਾਂ ਕਹਿ ਲਈਏ ਨਾ ਬਾਡੀ ਦੀ ਹਨਾ ਚੜਾਈ ਬਹੁਤ ਆ ਗਈ ਉੱਤੋਂ।
ਜਾਨ ਵੀ ਬਹੁਤ ਹੈ ਵੀਰੇ। ਹੂੰ
ਤੇ ਇਹਨੂੰ ਯਾਰ ਚਾਹੇ ਤੁਸੀਂ ਧੁੱਪੇ ਬੰਨੀ ਰੱਖਿਓ ਹਨਾ ਬਾਈ,
ਚਲੋ ਧੁੱਪੇ ਬੰਨੀ ਰੱਖੋ ਚਾਹੇ, ਕੋਈ ਚੱਕਰ ਹੀ ਨਹੀਂ।
ਆ ਇਹ ਧੁੱਪ ਛਾਂ ਵਾਲੀ ਸਿਸਟਮ ਨਹੀਂ ਹੈਗਾ। ਜਿਵੇਂ ਭਰਾ ਕਹਿੰਦੇ ਨੇ ਨਾ ਵੀ ਦੇਸੀ ਟੱਚ ਦਾ ਦੁੱਧ ਆਪਾਂ ਨੂੰ ਚਾਹੀਦਾ ਹਨਾ, ਫੈਟ ਵੀ ਚੰਗੀ ਪਾਊ, ਦੁੱਧ ਵੀ ਚੰਗਾ ਪਾਊਗੀ ਤੇ ਸੁਭਾਅ ਦੀ ਵੀ ਠੰਡੀ ਆ ਹਨਾ, ਸੁਭਾਅ ਦੀ ਠੰਡੀ ਸੀਲ ਆ ਗਈ ਬਿਲਕੁਲ।
ਹਾਂ ਠੰਡੀ ਜਮਾ, ਕੋਈ ਬਾਤ ਨਹੀਂ ਲੈ। ਹੂੰ ਕੁਛ ਕਰੀ ਯਾਰ, ਥੱਲੇ ਬੈਠੀ ਜਾ, ਕੁਛ ਕਰੀ ਜਾ ਚਾਹੇ।
ਆ ਸੁਭਾਅ ਦੀ ਠੰਡੀ ਆ, ਚਾਹੇ ਥੱਲੇ ਬੈਠੀ ਜਾਣ ਜਵਾਕ, ਇਹਦੇ ਕੋਈ ਦਿੱਕਤ ਨਹੀਂ ਹੈਗੀ। ਥਾਂ ਵੀ ਘੱਟ ਰੋਕੂਗੀ, ਦੁੱਧ ਵੀ ਚੰਗਾ ਪਾ ਦੂ। ਇਹਦੇ ਸੁੱਖੇ ਪੈਸੇ ਕਿੰਨੇ ਲਵਾਂਗੇ?
ਇਹਦਾ ਲਵਾਂਗੇ ਬਾਈ ਹਾਂ ਜਾਂ ਨਾ ਅਠਵੰਜਾ ਹਜ਼ਾਰ।
ਇਹਦਾ ਅਠਵੰਜਾ ਹੋ ਜੂ ਮਾਫੀ ਕੁਛ?
ਅਠਵੰਜਾ ਕਰ ਦਾਂਗੇ ਮਾੜੀ ਮੋਟੀ ਬਸ।
ਠੀਕ ਆ ਗੱਲ।
ਹਾਂ,
ਤੇ ਹੁਣ ਮਾਰਦੇ ਗਹਿਰੀ ਜਰਸੀ ਦੇ। ਓਏ ਜਰਸੀਆਂ ਦਾ ਕੰਮ ਤਾਂ ਬਲੈਕ ਵਾਲੀ ਹੋ ਰਿਹਾ ਮਾਰਕੀਟ 'ਚ ਹੁਣ।
ਬਲੈਕ ਵਾਲੀ ਹੋਇਆ ਪਿਆ ਬਾਈ।
ਇਹਦਾ ਸੂਆ ਕਿਹੜਾ ਜੀ?
ਭਲੂਣ ਵੀਰੇ, ਭਲੂਣ ਸੀ ਪਹਿਲਾ।
ਪਹਿਲਾ। ਕਿੰਨੇ ਕੁ ਦਿਨ ਪੈਂਡਿੰਗ ਨੇ?
ਹਫਤਾ ਇਹ ਲੈ ਜੀ ਵੀਰੇ ਮੌਜ ਹਾਂ, ਹਫਤਾ ਛੇ ਦਿਨ ਬਸ, ਹਫਤਾ ਹਫਤਾ ਹੀ ਆ।
ਇੱਕ ਹਫ਼ਤਾ ਤਕਰੀਬਨ ਜੇ ਗੱਲ ਕਰ ਲਈਏ ਵੀ ਪੰਜਾਂ ਚਾਰਾਂ ਦਿਨਾਂ ਤੋਂ ਲਾ ਕੇ ਹਫ਼ਤੇ ਡੇਢ ਗੇੜ ਦੀਆਂ ਨੇ।
ਹਾਂ, ਆਰਡਰ ਊਡਰ ਬਹੁਤ ਥਣ ਥਣ ਬੜਾ ਚੰਗਾ ਲੱਗਿਆ ਬਾਈ।
ਹਾਂ, ਉਹ ਭਲ ਲੱਗ ਗਈ ਥੋੜੀ ਥੋੜੀ ਕਰਨ ਥਣਾਂ ਦੇ ਨਾ।
ਹਾਂ, ਭਲ ਜੀ ਲੱਗੀ ਕਰਨਾ, ਲੱਗ ਜਾਂਦੀਆਂ ਨੇ ਬਾਈ, ਭਲ ਜੀ ਕਰ ਕਰ ਜਾਂਦੀਆਂ ਨੇ।
ਆ ਕੱਦ ਇਹਦਾ ਵੀ ਚੰਗਾ। ਇੱਕ ਤਾਂ ਹਿਮਾਚਲ ਵਾਲੀਆਂ ਜਰਸੀਆਂ ਹੁੰਦੀਆਂ, ਹਿਮਾਚਲ ਵਾਲੀ ਨਹੀਂ ਹੈਗੀ, ਜਰਸੀ ਪੰਜਾਬ ਵਾਲੀ ਆ।
ਨਾ ਨਾ, ਇਹ ਤਾਂ ਪੰਜਾਬ ਵਾਲੀ ਆ ਬਾਈ।
ਕੱਦ ਚੰਗਾ, ਆਰਡਰ ਦੀ ਸ਼ੇਪ ਸੋਹਣੀ ਆ। ਉਹ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਸੀ ਵੀ ਆਰਡਰ ਤਕਰੀਬਨ ਸਾਰੀਆਂ ਦੇ ਫਿਕਸ ਜੇ ਨੇ, ਖੁੱਲੇ ਲੇਵੇ ਦੀਆਂ ਨੇ ਤੇ ਟੁੱਟਵੇਂ ਨਹੀਂ ਹੈਗੇ।
ਹੂੰ। ਨਾ ਟੁੱਟ ਮੇ ਟੁੱਟ ਨਹੀਂ ਹੈਗੇ ਬਾਈ।
ਆ ਟੁੱਟਵਾਂ ਆਰਡਰ ਕਾਮਯਾਬ ਵੀ ਨਹੀਂ ਹੁੰਦਾ ਗਾਂ ਵਾਲੇ ਮਹਿਕਮੇ ਦੇ ਵਿੱਚ। ਇਹ ਆ ਗਈ ਜਰਸੀ ਪੰਜਾਬ ਵਾਲੀ, ਇੱਕ ਹਫ਼ਤੇ ਦੇ ਏੜ ਗੇੜ ਪੈਂਡਿੰਗ ਆ ਤੇ ਥਣਾਂ ਤੇ ਭਲ ਜੀ ਆ ਥੋੜੀ ਬਾਲੀ ਬਾਈ ਹਨਾ।
ਭਲ ਜੀ, ਹਾਂ ਬਾਈ, ਭਲ ਜੀ ਕਰੀ ਖੜੀ ਆ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀ ਅਠਵੰਜਾ ਜੀ।
ਇਹਦਾ ਵੀ ਅਠਵੰਜਾ ਹਜ਼ਾਰ ਰੁਪਇਆ।
ਹਾਂ ਬਾਈ,
ਤੇ ਬਾਕੀ ਇਹ ਜੋੜੀ ਚੋਂ ਕੰਸੈਸ਼ਨ ਕਰ ਦਾਂਗੇ ਨਾ।
ਕਰਦਾ ਕੋਈ ਨਾ ਬਾਈ ਯਾਰ।
ਆ ਨੰਬਰ ਬੋਲ ਦੇ ਜਰਾ।
ਚੁਰਾਨਵੇਂ ਛੇ ਅਠੱਤੀ ਬਾਈ ਉਨਤਾਲੀ ਚਾਰ ਛਿਆਲੀ।
ਹਾਂਜੀ, ਚੁਰਾਨਵੇਂ ਛੇ ਸੌ ਅਠੱਤੀ ਉਨਤਾਲੀ ਚਾਰ ਸੌ ਛਿਆਲੀ।
ਹਾਂ, ਜਵੰਦਾ ਪਿੰਡੀ,
ਪਿੰਡ ਆ ਗਿਆ ਜਵੰਦਾ ਪਿੰਡੀ ਤੇ ਨੇੜੇ ਆ ਗਿਆ ਬਾਈ ਇਹ ਧਨੌਲਾ ਮੰਡੀ ਦੇ ਹਨਾ।
ਧਨੌਲਾ ਮੰਡੀ। ਹਾਂ, ਚਾਰ ਕਿਲੋਮੀਟਰ ਭਿੱਖੀ ਵਾਲੇ ਰੋਡ ਤੇ,
ਧਨੌਲੇ ਤੋਂ ਕਿੰਨੀ ਦੂਰ ਆ ਗਿਆ? ਕਿਹੜੇ ਰੋਡ ਤੇ ਆ ਇਹ? ਆ ਧਨੌਲੇ ਤੋਂ ਜਿਹੜਾ ਰੋਡ ਭਿੱਖੀ ਨੂੰ ਜਾਂਦਾ ਉਸ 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 ਰੋਡ ਤੇ ਬਾਈ ਦਾ ਪਿੰਡ ਆ ਗਿਆ, ਤਕਰੀਬਨ ਦੋ ਚਾਰ ਕਿਲੋ ਦੋ ਕਿਲੋਮੀਟਰ ਹਟਵਾ ਹੈ।
ਉੱਥੋਂ ਰੋਡ ਸੜਕ ਮੁੜਦੀ ਹੈ ਬਾਈ, ਸਿੰਗਲ ਦੋ ਦੋ ਕਿਲੋਮੀਟਰ, ਦੋ ਕਿਲੋਮੀਟਰ।
ਹਾਂ, ਬਾਕੀ ਨੰਬਰ ਬਾਈ ਦਾ ਵੀਡੀਓ 'ਚ ਚੱਲੂਗਾ। ਇਹਨਾਂ 'ਚੋਂ ਜਿਹੜੀ ਵੀ ਵੱਛੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।